ਏ ਕਬੱਡੀ ਬੱਲੀਏ, ਨੀ ਮੁੰਡਾ ਏ ਸ਼ੌਕੀਨ ਜੱਟ ਦਾ।
ਮੋਢੇ ਉੱਤੇ ਸ਼ੇਰ ਬੁੱਕਦਾ, ਓਏ ਹੋਏ ਹੋਏ, ਪੱਟ ਉੱਤੇ ਮੋਰ ਨੱਚਦਾ, ਓਏ ਹੋਏ ਹੋਏ, ਮੋਢੇ ਉੱਤੇ ਸ਼ੇਰ ਬੁੱਕਦਾ, ਓਏ ਹੋਏ ਹੋਏ, ਪੱਟ ਉੱਤੇ ਮੋਰ ਨੱਚਦਾ।
ਜਦੋਂ ਕਿਤੇ ਸਾਕ ਲੱਭਦਾ, ਕਿੱਥੇ ਫਿਰ ਪੱਬ ਲੱਗਦਾ, ਜਦੋਂ ਕਿਤੇ ਪੱਗ ਬੰਨ੍ਹਦਾ, ਨੀ ਮੁੰਡਾ ਫਿਰ ਵਾਲਾ ਸਜਦਾ।
ਜਦੋਂ ਕਿਤੇ ਸਾਕ ਲੱਭਦਾ, ਕਿੱਥੇ ਫਿਰ ਪੱਬ ਲੱਗਦਾ, ਜਦੋਂ ਕਿਤੇ ਪੱਗ ਬੰਨ੍ਹਦਾ, ਮੁੰਡਾ ਸਰਦਾਰ ਸਜਦਾ।
ਨੀਂਦ ਤੈਨੂੰ ਕਿੱਥੇ ਆਉਣੀ ਐ, ਨੀ ਮੁੰਡਾ ਪਾਰੇ ਵਾਂਗੂੰ ਜਾਵੇ ਰਚਦਾ।
ਮੋਢੇ ਉੱਤੇ ਸ਼ੇਰ ਬੁੱਕਦਾ,
ਪੱਟ ਉੱਤੇ ਮੋਰ ਨੱਚਦਾ, ਮੋਢੇ ਉੱਤੇ ਸ਼ੇਰ ਬੁੱਕਦਾ।
ਇਹ ਸ਼ਾਟ ਲੈ ਵੀ, ਅਗਲਾ ਕਿਹੜਾ? ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਕੋਈ ਨੀ ਪੁੱਤ, ਇਹ ਜਵਾਨੀ ਚੀਜ਼ ਹੀ ਐਸੀ ਹੈ, ਉਹ ਲੜਦੀ ਹੈ। ਇਸ ਉਮਰੇ ਆ ਮੱਕੀ ਵਾਲੀ ਕੰਡ ਲੜਦੀ ਹੈ ਜਾਂ ਫਿਰ ਜਵਾਨੀ ਲੜਦੀ ਹੈ। ਇਹ ਆ ਬਾਪੂ ਜਦੋਂ ਬਰਸੀਨ ਵੱਢਣ ਨੂੰ ਕਹਿ ਦਿੰਦਾ, ਉਦੋਂ ਫਿਰ ਕੰਡ ਲੜਦੀ ਹੈ। ਕੋਈ ਨਹੀਂ, ਕੋਈ ਨਹੀਂ, ਹੋ ਜਾਣਾ ਐਡਜਸਟ। ਜਦੋਂ ਬੰਦਾ ਝੱਗਾ ਲਾਹ ਕੇ ਬਨੈਣ ਚ ਆਉਂਦਾ ਨਾ, ਗਰਮੀ ਹੁੰਦੀ ਹੈ। ਲੈ ਵੀ ਇਹ ਸ਼ਾਟ, ਚੱਲ ਬਈ। ਜਵਾਨੀ ਬੁੜਕ ਨਹੀਂ ਰਹੀ। ਓਏ ਨੱਚੋ, ਨੱਚੋ ਯਾਰ, ਸਵਾਦ ਤਾਂ ਆਵੇ ਤੁਹਾਨੂੰ ਵੀ, ਸਾਨੂੰ ਤਾਂ ਆ ਹੀ ਰਿਹਾ। ਅਸੀਂ ਅਸਲ 'ਚ ਰਾਤ ਦੇ ਲੰਬਾ ਸਫ਼ਰ ਕਰਕੇ ਤੁਹਾਡੀ ਸੇਵਾ 'ਚ ਪਹੁੰਚੇ ਹਾਂ। 10 ਕੁ ਮਿੰਟ ਲੱਗਣਗੇ, ਚਾਹ ਅੰਦਰ ਜਾਊ, ਫਿਰ ਸੈੱਟ ਹੋ ਜਾਊ। ਜੇ ਤੁਸੀਂ ਨਾ ਨੱਚੇ, ਫਿਰ ਅਸੀਂ ਤਾਂ ਨੱਚ ਹੀ ਲੈਣਾ। ਵਾਹ, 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 ਚੱਲ।